ਕੋਈ ਕਿਸ ਲੈਵਲ ਤੇ ਜਿਹੜਾ ਕਿ ਜੁੜਿਆ ਪਰਮਾਤਮਾ ਦੇ ਨਾਲ। ਆ ਪਿੱਛੇ ਕਹਿੰਦੇ ਸੀ ਪਖੰਡੀਆਂ ਤੋਂ ਬਿਲਕੁਲ ਬਚਣਾ ਚਾਹੀਦਾ, ਬਾਬਿਆਂ ਤੋਂ ਬਚੇ ਰਹੋ, ਪਰ ਮੈਂ ਜਿੰਨਾ ਕੁ ਮਹਾਂਪੁਰਸ਼ਾਂ ਦੇ ਜਿੰਨਾ ਕੁ ਵੀ ਜਿਨ੍ਹਾਂ ਦੇ ਟੱਚ 'ਚ ਰਿਹਾ, ਮੈਂ ਕਹਿੰਦਾ ਕਮਾਲ। ਮੈਂ ਨਾਮ ਜ਼ਰੂਰ ਲੈਣਾ ਚਾਹੂੰਗਾ ਤੁਹਾਡੇ ਚੈਨਲ ਦੇ ਥਰੂ। ਹਰੇਕ ਦੀ ਆਪਣੀ ਭਾਵਨਾ ਹੁੰਦੀ ਹੈ, ਕੋਈ ਕਿਸੇ ਨੂੰ ਸਤਿਕਾਰ ਦਿੰਦਾ, ਕੋਈ ਨਹੀਂ ਦਿੰਦਾ।
ਜ਼ਰੂਰ ਜ਼ਰੂਰ
ਮੈਂ ਨਮਸਕਾਰ ਕਰਦਾ ਲੁਧਿਆਣੇ ਦੇ ਵਿੱਚ ਧਰਮ ਨੂੰ ਬਹੁਤ ਜ਼ਿਆਦਾ ਬਾਣੀ ਦਾ ਪ੍ਰਚਾਰ ਕਰਨ ਵਾਲੇ ਮਾਤਾ ਵਿਪਨਪ੍ਰੀਤ ਕੌਰ ਜੀ ਦਾ।
ਜੀ।
ਇੱਥੇ ਬਹਿ ਕੇ ਮੇਰੇ ਇੱਕਦਮ ਦਿਲ 'ਚ ਆਇਆ, ਮੈਂ ਸੋਚ ਕੇ ਨਹੀਂ ਸੀ ਆਇਆ ਤੁਹਾਡੇ ਨਾਲ ਇਹ ਗੱਲ ਕਰਨੀ। ਆਪਾਂ ਤੋਸ਼ੇਖਾਨੇ ਦੀ ਗੱਲ ਕੰਪਲੀਟ ਕਰਾਂਗੇ ਹਜੇ ਜੀ, ਆਪਾਂ ਵਿਚਾਰ ਆਪਣਾ ਉੱਥੇ।
ਹਾਂ ਹਾਂ, ਕੋਈ ਗੱਲ
ਮੈਂ ਤਹਿ ਦਿਲੋਂ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਦਾ ਮਾਤਾ ਵਿਪਨਪ੍ਰੀਤ ਕੌਰ ਜੀ, ਉਹਨਾਂ ਦੀ ਇੰਨੀ ਭਗਤੀ ਹੈ ਅਧਿਆਤਮਿਕ ਤੌਰ ਤੇ ਔਰ ਦੁਨਿਆਵੀ ਤੌਰ ਤੇ ਵੀ ਮੈਂ ਉਹਨਾਂ ਨੂੰ ਵਿਚਰਦਾ ਵੇਖਿਆ, ਜਿੰਨੀ ਨਿਮਰਤਾ, ਸਹਿਣਸ਼ੀਲਤਾ, ਉਹ ਜਿੰਨੇ ਪਿਆਰ ਨਾਲ ਉਹ ਕਹਿ ਦਿੰਦੇ ਵੀ ਬੇਟਾ ਕੋਈ ਗੱਲ ਨਹੀਂ, ਬੰਦੇ ਨੂੰ ਵੈਸੇ ਹੀ ਹੌਸਲਾ ਹੋ ਜਾਂਦਾ ਵੀ ਮਾਤਾ ਜੀ ਨੇ ਕਹਿ ਦਿੱਤਾ ਤੇ ਸਭ।
ਹੂੰ।
ਮੈਂ ਕਿਸੇ ਨੂੰ ਪ੍ਰਮੋਟ ਨਹੀਂ ਕਰਦਾ ਜੀ, ਪਰ ਜੇ ਕਿਸੇ ਨੂੰ ਦੇਖਿਆ ਰੱਬ ਨਾਲ ਜੁੜਿਆ ਨੂੰ, ਉੱਥੇ ਅਸਥਾਨ ਬਣਿਆ ਉਹਨਾਂ ਦਾ ਸਟੇਸ਼ਨ ਦੇ ਲਾਗੇ ਲੁਧਿਆਣੇ, ਉੱਥੇ ਨਿਰੰਤਰ ਬਾਣੀ ਦੇ ਪ੍ਰਵਾਹ ਚੱਲਦੇ ਆ, ਮਾਤਾ ਜੀ ਦਰਸ਼ਨ ਦਿੰਦੇ ਆ, ਤਕਲੀਫਾਂ ਸੁਣਦੇ ਆ, ਦੁਨਿਆਵੀ ਤੌਰ ਤੇ ਭਰੋਸਾ ਦਿੰਦੇ ਆ, ਗੁਰੂ ਰਾਮਦਾਸ ਸਭ ਠੀਕ ਕਰਨਗੇ, ਭਲੀ ਰਹਿ, ਤੂੰ ਚਿੰਤਾ ਨਾ ਕਰ। ਬਾਣੀ ਦਾ ਪਾਠ ਕਰਾਉਂਦੇ ਆ।